ਦੇਖੋ, ਫਰਿੱਜ ਦਾ ਪਾਣੀ ਅਸੀਂ ਪੀ ਰਹੇ ਹਾਂ, ਠੰਡਾ ਜ਼ਿਆਦਾ ਹੈ। ਠੰਡਾ ਜ਼ਿਆਦਾ ਹੋਣ ਕਰਕੇ ਉਹ ਸਾਨੂੰ ਦੋ ਮਿੰਟ ਦੀ ਤਾਂ ਰਾਹਤ ਦਿੰਦਾ ਹੈ, ਪਰ ਉਸ ਤੋਂ ਬਾਅਦ ਸਾਡੀ ਪਿਆਸ ਫਿਰ ਜਾਗ ਜਾਂਦੀ ਹੈ। ਘੜੇ ਦਾ ਪਾਣੀ ਪੀਓਗੇ ਤੇ ਮਿੱਟੀ ਇੱਕ ਤਾਂ ਨੈਚੁਰਲ ਚੀਜ਼, ਤੁਹਾਡੇ ਇਮਿਊਨ ਸਿਸਟਮ 'ਤੇ ਵੀ ਫਰਕ ਪੈਂਦਾ ਉਹਦਾ, ਤੇ ਤੁਹਾਨੂੰ ਪੀਣਾ ਚਾਹੀਦਾ ਮੇਰੇ ਹਿਸਾਬ ਨਾਲ। ਫਰਕ ਪੈ ਗਿਆ ਕੁਛ, ਜਿਹੜੀ ਏ ਸੀ ਜ਼ਿਆਦਾ ਹੋ ਗਏ, ਉਹਦੇ ਕਰਕੇ ਲੋਕਾਂ ਦੀ ਬਰਦਾਸ਼ਤ ਦੀ ਥੋੜ੍ਹੀ ਹੈ, ਥੋੜ੍ਹਾ ਮੈਦਾ ਘੱਟ ਗਿਆ।
ਕੁਸ਼ਤੀ ਸਾਡੇ ਫਾਦਰ ਸਾਹਿਬ ਕਰਦੇ ਰਹੇ, ਅੱਗੋਂ ਅਸੀਂ ਕਰਦੇ, ਅੱਗੋਂ ਸਾਡੇ ਬੱਚੇ ਕਰਦੇ ਪਏ ਨੇ। ਇਹ ਕੰਮ ਚੱਲਦਾ ਰਹਿਣਾ ਸਦੀਆਂ ਤੋਂ। ਤੇ ਮਿੱਟੀ ਦਾ ਯੁੱਗ ਹੀ ਇਸ ਤਰ੍ਹਾਂ ਦਾ ਹੈਗਾ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਿੱਟੀ ਹੀ ਕੰਮ ਹੁੰਦੀ ਹੈ। ਜਿੰਨੀ ਗਤੀ ਨਾਲ ਲੋਕ ਤੇਜ਼ੀ ਨਾਲ ਵਧੇ ਨੇ, ਉਨੀ ਤੇਜ਼ੀ ਨਾਲ ਬਿਮਾਰੀਆਂ ਵੀ ਉਹਨਾਂ ਦੀ ਵਧੀਆਂ, ਉਨੀ ਤੇਜ਼ੀ ਨਾਲ ਡਾਕਟਰ ਕੋਲ ਲਾਈਨਾਂ ਵੀ ਲੱਗੀਆਂ ਨੇ। ਕਾਰਨ ਕੀ ਹੈ ਕਿ ਜਿਹੜਾ ਵਿਰਸਾ ਪੰਜਾਬੀ ਸਾਡਾ ਆ, ਮਿੱਟੀ ਦੇ ਨਾਲ ਜੁੜਿਆ ਆ, ਉਹ ਭੁੱਲ ਗਏ ਲੋਕੀ। ਚੱਲਣੀ ਬੱਤੀ ਨਾਲ ਡੇਢ ਘੰਟੇ, ਦੋ ਘੰਟੇ ਪਾਣੀ ਠੰਡਾ ਕਰ ਦਿੰਦੀ ਹੈ, ਫਾਸਟ ਕਰਦੀ ਹੈ ਨਾ। ਜਿਹੜੀ ਚੀਜ਼ ਹੌਲੀ ਹੌਲੀ ਪੱਕੇ, ਕਹਿੰਦੇ ਨਾ ਸਹਿਜ ਪੱਕੇ ਸੋ ਮੀਠਾ ਹੋਏ। ਇਹ ਗੱਲ ਕਹਿੰਦੇ ਭਾਜੀ ਘੜੇ ਅਸੀਂ ਰਸੋਈ ਵਿੱਚ ਰੱਖਿਆ, ਸਿਮ ਦਾ ਬੜਾ ਚਿੱਕੜ ਹੋ ਜਾਂਦਾ। ਆਪਾਂ ਇਹੀ ਗੱਲ ਕਹਿੰਦੇ ਭਾਜੀ, ਜਿਹੜੇ ਘੜੇ 'ਚੋਂ ਪਾਣੀ ਸਿੰਮੇਗਾ, ਘੜਾ ਉਹੀ ਬੈਸਟ ਰਹੇਗਾ। ਜਿਹ 'ਚ ਪਾਣੀ ਨਹੀਂ ਸਿੰਮਦਾ, ਘੜਾ ਨਹੀਂ ਸਹੀ ਰਹੇਗਾ ਉਹਦਾ। ਇਸ ਕਰਕੇ ਘੜਾ ਓਪਨ ਰੱਖਿਆ ਕਰੋ, ਪਾਣੀ ਬਹੁਤ ਠੰਡਾ ਰਹੇਗਾ। ਜਿੰਨੀ ਇਹਨੂੰ ਕੁਦਰਤੀ ਹਵਾ ਮਿਲੇਗੀ, ਜਿੰਨਾ ਸਿੰਮੇਗਾ ਓਨਾ ਪਾਣੀ ਠੰਡਾ ਰਹੇਗਾ ਇਹਦੇ ਵਿੱਚ। ਇਸ ਕਰਕੇ ਬੇਹਾ ਪਾਣੀ ਪੀਆ ਕਰੋ, ਜਿੰਨਾ ਬੇਹਾ ਪਾਣੀ ਪੀਓਗੇ ਓਨਾ ਵਧੀਆ।
ਗਰਮੀ ਦਾ ਕਹਿਰ ਜਿੱਥੇ ਹਰ ਰੋਜ਼ ਵੱਧ ਰਿਹਾ, ਉੱਥੇ ਹੀ ਗਰਮੀ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਵਿੱਚ ਗਰਮੀ ਦਾ ਕਹਿਰ ਉਬਾਲੇ ਮਾਰਦਾ ਹੋਇਆ ਦਿਖਾਈ ਦੇ ਰਿਹਾ। ਉੱਥੇ ਹੀ ਟੈਂਪਰੇਚਰ ਦੀ ਗੱਲ ਕਰੀਏ ਤਾਂ ਅਠਤਾਲੀ ਡਿਗਰੀ ਤੋਂ ਵੱਧ ਦਾ ਨੋਟ ਕੀਤਾ ਜਾ ਰਿਹਾ ਤੇ ਪੰਜਾਬ ਦੀ ਜਿਹੜੀ ਗਰਮੀ ਆ ਦਿਨੋਂ ਦਿਨ ਵੱਧ ਰਹੀ ਹੈ। ਕੁਦਰਤ ਦਾ ਖੇਲ ਹੈ, ਕੁਦਰਤ ਦੇ ਨਾਲ ਜੇ ਖਿਲਵਾੜ ਕਰਾਂਗੇ ਤਾਂ ਗਰਮੀ ਤਾਂ ਵਧੂਗੀ। ਮਗਰ ਤੁਹਾਨੂੰ ਇੱਕ ਕੁਦਰਤੀ ਚੀਜ਼ ਦਿਖਾਉਂਦੇ ਹਾਂ, ਘੜੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਘੜੇ ਦਾ ਪਾਣੀ ਪੁਰਾਤਨ ਸਮੇਂ ਦੇ ਵਿੱਚ ਪੀਤਾ ਜਾਂਦਾ ਸੀ। ਘੜਿਆਂ ਤੇ ਕਈ ਕਹਾਣੀਆਂ ਵੀ ਬਣੀਆਂ ਨੇ ਤੇ ਲੋਕ ਅੱਜ ਦੇ ਸਮੇਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਆ ਤੇ ਲੋਕ ਘੜਿਆਂ ਨੂੰ ਜ਼ਿਆਦਾ ਪਸੰਦ ਕਰ ਰਹੇ ਨੇ। ਕਈ ਅਸੀਂ ਜਿਸ ਦੁਕਾਨ ਤੇ ਪਹੁੰਚੇ ਹਾਂ, ਉੱਥੇ ਜਿਹੜੇ ਗ੍ਰਾਹਕ ਪਹੁੰਚੇ ਨੇ, ਉਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਘੜੇ ਦੇ ਪਾਣੀ ਦੇ ਕਿੰਨੇ ਫਾਇਦੇ ਆ। ਜੀ ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਹੋ ਗਈ, ਹੋ ਗਈ, ਮੇਰੇ ਨਾਲ ਹੋ ਤਾਂ ਗਈ ਗੱਲ।
ਕੀ ਨਾਮ ਹੈ ਜੀ?
ਸਚਿਨ।
ਜੀ ਕੀ ਕਹਿਣਾ ਚਾਹੋਗੇ ਜੀ, ਘੜਿਆਂ ਦਾ ਪਾਣੀ ਜਿਹੜਾ ਬੜਾ ਸਵਸਥ ਹੁੰਦਾ ਆਪਣੇ ਸਿਹਤ ਦੇ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਫਰਿੱਜ ਦਾ ਪਾਣੀ ਅਸੀਂ ਪੀ ਰਹੇ ਹਾਂ, ਠੰਡਾ ਜ਼ਿਆਦਾ ਹੈ। ਠੰਡਾ ਜ਼ਿਆਦਾ ਹੋਣ ਕਰਕੇ ਉਹ ਸਾਨੂੰ ਦੋ ਮਿੰਟ ਦੀ ਤਾਂ ਰਾਹਤ ਦਿੰਦਾ ਹੈ, ਪਰ ਉਸ ਤੋਂ ਬਾਅਦ ਸਾਡੀ ਪਿਆਸ ਫਿਰ ਜਾਗ ਜਾਂਦੀ ਹੈ। ਘੜੇ ਦਾ ਪਾਣੀ ਪੀਓਗੇ ਤੇ ਮਿੱਟੀ ਇੱਕ ਤਾਂ ਨੈਚੁਰਲ ਚੀਜ਼, ਤੁਹਾਡੇ ਇਮਿਊਨ ਸਿਸਟਮ 'ਤੇ ਵੀ ਫਰਕ ਪੈਂਦਾ ਉਹਦਾ, ਤੇ ਤੁਹਾਨੂੰ ਪੀਣਾ ਚਾਹੀਦਾ ਮੇਰੇ ਹਿਸਾਬ ਨਾਲ।
ਕਾਰਨ ਕੀ ਸਮਝਦੇ ਹੋ, ਪਹਿਲੇ ਸਮੇਂ ਦੇ ਵਿੱਚ ਜਿਹੜੀ ਗਰਮੀ ਹੁੰਦੀ ਸੀ ਘੱਟ ਹੁੰਦੀ ਸੀ, ਹੁਣ ਦੇ ਸਮੇਂ ਦੇ ਵਿੱਚ ਗਰਮੀ ਬਹੁਤ ਵੱਧ ਗਈ ਹੈ?
ਗਰਮੀ ਕਹਿਣ ਜੇ ਪੁਰਾਣੇ ਬੰਦਿਆਂ ਨੂੰ ਵੀ ਪੁੱਛੋਗੇ ਤੇ ਕਹਿਣਗੇ ਗਰਮੀ ਤਾਂ ਉਸੇ ਤਰ੍ਹਾਂ ਹੀ ਪੈ ਰਹੀ ਜਿਸ ਤਰ੍ਹਾਂ ਪਹਿਲੇ ਵੀ ਪੈਂਦੀ ਸੀ। ਗਰਮੀ ਦਾ ਕੋਈ ਫਰਕ ਨਹੀਂ ਗਾ, ਕੁਛ ਪੇੜਾਂ ਨਾਲ ਫਰਕ ਪੈ ਗਿਆ, ਕੁਛ ਜਿਹੜੀ ਏ ਸੀ ਜ਼ਿਆਦਾ ਹੋ ਗਏ, ਉਹਦੇ ਕਰਕੇ ਲੋਕਾਂ ਦੀ ਬਰਦਾਸ਼ਤ ਦੀ ਥੋੜ੍ਹੀ ਹੈ, ਥੋੜ੍ਹਾ ਮੈਦਾ ਘੱਟ ਗਿਆ।
ਇਸ ਕਰਕੇ ਵੀ ਗਰਮੀ ਜ਼ਿਆਦਾ ਲੱਗ ਰਹੀ ਹੈ।
ਕੀ ਲੱਗਦਾ ਜਾਗਰੂਕਤਾ ਹੋਣੀ ਚਾਹੀਦੀ?
ਜਿਹੜੇ ਬੰਦੇ ਜਿਹੜੇ ਬੰਦੇ ਹੁਣ ਦੇਖੋ ਸੜਕਾਂ 'ਤੇ ਨਿਕਲੇ, ਹੁਣ ਕੰਮ ਜਿਹੜੇ ਜਿਹਨਾਂ ਨੇ ਕੰਮ ਕਰਨਾ, ਉਹਨਾਂ ਨੇ ਗਰਮੀ 'ਚ ਵੀ ਨਿਕਲਣਾ ਹੀ ਨਿਕਲਣਾ, ਉਹਨਾਂ ਨੇ ਇਹ ਤਾਂ ਨਹੀਂ ਸੋਚਣਾ। ਬਾਕੀ ਫੈਸਿਲਿਟੀ ਦੀ ਤਾਂ ਹਰ ਕੋਈ ਹੈ, ਫੈਸਿਲਿਟੀ ਦਾ ਹਰ ਕੋਈ ਚਾਹੁੰਦਾ ਕਿ ਫੈਸਿਲਿਟੀ ਦੇ ਨਾਲ ਲਾਈਫ ਜੀ ਜਾਵੇ, ਪਰ ਜਿੰਨਾ ਜਿੰਨਾ ਨੇਚਰ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਸਾਨੂੰ, ਜਿੰਨਾ ਜ਼ਿਆਦਾ ਨੇਚਰ
ਅੱਜ ਘੜੇ ਖਰੀਦਣ ਲਈ ਪਹੁੰਚੇ ਹੋ, ਕੀ ਲੱਗਦਾ ਜਾਗਰੂਕਤਾ ਹੋਣੀ ਚਾਹੀਦੀ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਇਹਦਾ ਇਸਦੇ ਫਾਇਦੇ ਕਿੰਨੇ?
ਹੋਣੀ ਚਾਹੀਦੀ ਹੈ। ਜਾਗਰੂਕਤਾ ਆ ਰਹੀ ਹੈ, ਲੋਕਾਂ ਨੂੰ ਹੌਲੀ ਹੌਲੀ ਪਤਾ ਚੱਲ ਰਿਹਾ। ਜਿਸ ਤਰ੍ਹਾਂ ਟੀ ਵੀ ਟੀ ਵੀ ਜਿਸ ਤਰ੍ਹਾਂ ਆਪਾਂ Facebook ਵਗੈਰਾ 'ਤੇ ਸਾਰੇ ਪਾਸੇ ਜਿਸ ਤਰ੍ਹਾਂ ਹੌਲੀ ਹੌਲੀ ਪ੍ਰਮੋਟ ਹੋ ਰਿਹਾ, ਲੋਕਾਂ ਨੂੰ ਨੌਲੇਜ ਮਿਲਦੀ ਹੈ। ਅੱਜ ਕੱਲ੍ਹ ਲੋਕੀ ਇੰਸਟਾ ਵਗੈਰਾ 'ਤੇ ਰੀਲ ਵਗੈਰਾ ਵੇਖ ਕੇ ਵੀ ਕਾਫੀ ਚੀਜ਼ਾਂ ਨੂੰ ਫੋਲੋ ਕਰਦੇ ਨੇ ਅਤੇ ਫਰਕ ਤਾਂ ਪੈ ਰਿਹਾ, ਐ ਨਹੀਂ ਕਿ ਫਰਕ ਨਹੀਂ ਪੈ ਰਿਹਾ। ਬਸ ਘੁੰਮ ਫਿਰ ਕੇ ਹੈਗਾ ਕਿ ਇੱਕ ਟਾਈਮ ਦੌਰ ਬੀਤ ਜਾਂਦਾ, ਉਹ ਦੌਰ ਘੁੰਮ ਕੇ ਦੁਬਾਰਾ ਵਾਪਿਸ ਆਉਂਦਾ, ਬਸ ਸਮਝ ਲਓ ਕਿ ਉਹ ਦੌਰ ਵਾਪਿਸ ਆ ਹੀ ਰਿਹਾ।
ਜੀ, ਤੁਹਾਨੂੰ ਘੜਿਆਂ ਦੇ ਪਾਣੀ ਦੇ ਫਾਇਦੇ ਦੱਸ ਰਹੇ ਹਾਂ ਤੇ ਸਾਡੇ ਨਾਲ ਇੱਥੇ ਦੁਕਾਨਦਾਰ ਵੀ ਮੌਜੂਦ ਨੇ ਜੋ ਕਿ ਖਾਸਾ ਜਾਣਕਾਰੀ ਰੱਖਦੇ ਨੇ ਇਸ ਘੜਿਆਂ ਬਾਰੇ, ਜਾਂ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਲਾਡੀ ਘੁਮਿਆਰ ਹੈ ਜੀ।
ਜੀ, ਘੜੇ ਦੇ ਪਾਣੀ ਦੇ ਫਾਇਦੇ ਜਿਹੜੇ ਦੁਨੀਆ ਭਰ ਦੇ ਵਿੱਚ ਜਾਣੇ ਜਾਂਦੇ ਨੇ, ਮਗਰ ਤੁਸੀਂ ਦੁਕਾਨ ਕਿੰਨੀ ਕੁ ਪੁਰਾਣੀ ਤੁਹਾਡੀ ਦੁਕਾਨ ਹੈ ਤੇ ਕੀ ਫਾਇਦੇ ਨੇ ਘੜੇ ਦੇ ਪਾਣੀ ਦੇ?
ਸਾਡੀ ਦੁਕਾਨ ਹੈ ਜੀ ਜੱਦੀ ਪੁਸ਼ਤੀ, ਸਾਡੇ ਫਾਦਰ ਸਾਹਿਬ ਕਰਦੇ ਰਹੇ, ਅੱਗੋਂ ਅਸੀਂ ਕਰਦੇ, ਅੱਗੋਂ ਸਾਡੇ ਬੱਚੇ ਕਰਦੇ ਪਏ ਨੇ। ਇਹ ਕੰਮ ਚੱਲਦਾ ਰਹਿਣਾ ਸਦੀਆਂ ਤੋਂ। ਤੇ ਮਿੱਟੀ ਦਾ ਯੁੱਗ ਹੀ ਇਸ ਤਰ੍ਹਾਂ ਦਾ ਹੈਗਾ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਿੱਟੀ ਹੀ ਕੰਮ ਹੁੰਦੀ ਹੈ। ਇਸ ਕਰਕੇ ਲੋਕ ਮਿੱਟੀ ਦੇ ਤਵੱਜੋ ਜ਼ਿਆਦਾ ਦਿੰਦੇ ਨੇ। ਖਾਸ ਕਰਕੇ ਜਿਹੜੇ ਪੁਰਾਣੇ ਬਜ਼ੁਰਗ ਸੀ, ਪਿੰਡਾਂ ਦੇ ਵਿੱਚ ਕਾਫੀ ਪਾਣੀ ਪਹਿਲਾਂ ਮਿੱਟੀ ਦੇ ਘੜੇ ਪੀਂਦੇ, ਬੰਬੀਆਂ ਦੇ ਲੈ ਜਾਂਦੇ ਸੀ। ਉੱਥੇ ਕਿਹੜੇ ਨਲਕੇ ਹੁੰਦੇ ਜਾਂ ਸਰਕਾਰੀ ਟੂਟੀਆਂ ਹੁੰਦੀਆਂ ਸੀ। ਸ਼ਹਿਰ ਵਿੱਚ ਇਹ ਪ੍ਰੋਬਲਮ ਹੈਗੀ, ਸਰਕਾਰੀ ਟੂਟੀ ਆ ਗਈ, ਫਰਿੱਜ ਦਾ ਪਾਣੀ ਪੀ ਲਓ। ਜਿੰਨੀ ਗਤੀ ਨਾਲ ਲੋਕ ਤੇਜ਼ੀ ਨਾਲ ਵਧੇ ਨੇ, ਉਨੀ ਤੇਜ਼ੀ ਨਾਲ ਬਿਮਾਰੀਆਂ ਵੀ ਉਹਨਾਂ ਦੀ ਵਧੀਆਂ, ਉਨੀ ਤੇਜ਼ੀ ਨਾਲ ਡਾਕਟਰਾਂ ਕੋਲ ਲਾਈਨਾਂ ਵੀ ਲੱਗੀਆਂ ਨੇ। ਕਾਰਨ ਕੀ ਹੈ ਕਿ ਜਿਹੜਾ ਵਿਰਸਾ ਪੰਜਾਬੀ ਸਾਡਾ ਆ, ਮਿੱਟੀ ਦੇ ਨਾਲ ਜੁੜਿਆ ਆ, ਉਹ ਭੁੱਲ ਗਏ ਲੋਕੀ। ਹੁਣ ਵਾਪਸ ਦੁਬਾਰਾ ਆ ਰਹੇ ਨੇ। ਆਰ ਓ ਵਾਲਾ ਪਹਿਲੇ ਪਾਣੀ ਚਾਲੂ ਕਰਤਾ, ਆਰ ਓ ਵੀ ਬਿਮਾਰੀਆਂ ਚੱਲੀਆਂ, ਫਿਰ ਵੀ ਇਹ ਘੜੇ ਦਾ ਪਾਣੀ ਤਵੱਜੋ ਦੇ ਰਹੇ ਨੇ। ਇਸ ਕਰਕੇ ਲੋਕ ਸਾਰੇ ਘੜੇ ਦਾ ਪਾਣੀ ਹੀ ਪੀਣਾ ਚਾਲੂ ਕੀਤਾ, ਤਾਂ ਲੋਕੀ ਬਿਮਾਰੀਆਂ ਤੋਂ ਬਚਦੇ ਪਏ। ਜਿੰਨੀ ਮਰਜ਼ੀ ਗਰਮੀ ਹੋਵੇ, ਜੋ ਘੜੇ ਦਾ ਪਾਣੀ, ਘੜੇ ਦਾ ਫਰਿੱਜ ਦਾ ਇੱਕ ਮਿੰਟ 'ਚ ਪਾਣੀ ਪੀ ਲਓ, ਠੰਡਾ ਪੀ ਤੇ ਲੈਂਦੇ ਲੋਕੀ, ਪਰ ਪੇਟ ਮੋਟਾ ਹੋਣਾ ਚਾਲੂ ਹੋ ਜਾਂਦਾ। ਜਦੋਂ ਪੇਟ ਮੋਟਾ ਚਾਲੂ ਹੋ ਗਿਆ ਤੇ ਬਿਮਾਰੀ ਐਡਮਿਟ ਚਾਲੂ ਹੋ ਜਾਂਦੀਆਂ ਜੀ। ਇਸ ਕਰਕੇ ਅਸੀਂ ਸਾਰੇ ਸ਼ਹਿਰ ਵਾਸੀ ਇਹੀ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਘੜੇ ਦਾ ਪਾਣੀ ਪੀਆ ਕਰੋ, ਤੰਦਰੁਸਤ ਰਹੋਗੇ, ਸਹੀ ਰਹੋਗੇ।
ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਮਸ਼ੀਨਾਂ ਵੱਖੋ ਵੱਖਰੀ ਆ ਗਈਆਂ, ਨੁਕਸਾਨ ਕਿੰਨਾ ਕੁ ਹੈ ਤੇ ਘੜੇ ਦੇ ਪਾਣੀ ਨੂੰ ਕਿਸ ਤਰ੍ਹਾਂ ਪੀਤਾ ਜਾਵੇ, ਕਿਉਂਕਿ ਕਹਿੰਦੇ ਨੇ ਕਿ ਰਾਤ ਨੂੰ ਭਰੋ, ਸਵੇਰ ਨੂੰ ਪੀਤਾ ਜਾਂਦਾ, ਇਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਰਾਤ ਨੂੰ ਇਹ ਵੀ ਮਿ- ਜਿਹੜੀ ਫਰਿੱਜ ਹੈ, ਚੱਲਣੀ ਬੱਤੀ ਨਾਲ, ਡੇਢ ਘੰਟੇ ਦੋ ਘੰਟੇ ਪਾਣੀ ਠੰਡਾ ਕਰ ਦਿੰਦੀ ਹੈ, ਫਾਸਟ ਕਰਦੀ ਹੈ ਨਾ। ਜਿਹੜੀ ਚੀਜ਼ ਹੌਲੀ ਹੌਲੀ ਪੱਕੇ, ਕਹਿੰਦੇ ਨਾ ਸਹਿਜ ਪੱਕੇ ਸੋ ਮੀਠਾ ਹੋਏ। ਇਸ ਕਰਕੇ ਮਿੱਟੀ ਦੇ ਪ- ਘੜੇ ਦਾ ਜਿਹੜਾ ਪਾਣੀ ਹੈ ਨਾ, ਸ਼ਾਮ ਨੂੰ ਸਰਕਾਰੀ ਪਾਣੀ ਭਰੋ, ਰਾਤ ਰਾਤ ਰਹਿਣ ਦੇਣਾ ਇਹਨੂੰ, ਘੜੇ ਨੂੰ ਸਿੰਮਣ ਦੇਣਾ। ਨੰਬਰ ਇੱਕ ਤੇ ਮੇਰੇ ਕੋਲ ਕਾਫੀ ਕਸਟਮਰ ਆਉਂਦੇ ਨੇ, ਇਹੀ ਗੱਲ ਕਹਿੰਦੇ, ਭਾਜੀ ਘੜੇ ਅਸੀਂ ਰਸੋਈ ਵਿੱਚ ਰੱਖਿਆ, ਸਿੰਮ ਦਾ ਬੜਾ ਚਿੱਕੜ ਹੋ ਜਾਂਦਾ। ਆਪਾਂ ਇਹੀ ਗੱਲ ਕਹਿੰਦੇ ਹਾਂ, ਭਾਜੀ ਜਿਹੜੇ ਘੜੇ 'ਚੋਂ ਪਾਣੀ ਸਿੰਮੇਗਾ, ਘੜਾ ਉਹੀ ਬੈਸਟ ਰਹੇਗਾ। ਜਿਹ 'ਚ ਪਾਣੀ ਨਹੀਂ ਸਿੰਮਦਾ, ਘੜਾ ਨਹੀਂ ਸਹੀ ਰਹੇਗਾ, ਉਹਦਾ ਪਾਣੀ ਬੇਸਵਾਦਾ ਹੋਏਗਾ। ਨੰਬਰ ਦੋ ਤੇ ਰਸੋਈ ਦੇ ਵਿੱਚ ਘੜਾ ਨਹੀਂ ਰੱਖਣਾ, ਘੜੇ ਨੂੰ ਓਪਨ ਬਾਹਰ ਖੁਸ਼ਾਵੇਂ, ਬਹੁਤ ਜਗ੍ਹਾ ਹੁੰਦੀ ਘਰ ਦੇ। ਕਈ ਕਹਿੰਦੇ ਸਾਡੇ ਜਗ੍ਹਾ ਹੀ ਨਹੀਂ ਹੈਗੀ, ਸਾਡੀ ਜਗ੍ਹਾ ਹੀ ਥੋੜ੍ਹੀ ਹੈ। ਯਾਰ ਕੋਠੀ ਤੁਸੀਂ ਦੋ ਸੌ ਗਜ ਦੀ ਬਣਾ ਲਓਗੇ, ਘੜੇ ਵਾਸਤੇ ਤੁਹਾਡੇ ਕੋਲ ਦਸ ਗਜ ਜਗ੍ਹਾ ਨਹੀਂ ਹੋਏਗੀ। ਇਸ ਕਰਕੇ ਘੜਾ ਓਪਨ ਰੱਖਿਆ ਕਰੋ, ਪਾਣੀ ਬਹੁਤ ਠੰਡਾ ਰਹੇਗਾ। ਜਿੰਨੀ ਇਹਨੂੰ ਕੁਦਰਤੀ ਹਵਾ ਮਿਲੇਗੀ, ਜਿੰਨਾ ਸਿੰਮੇਗਾ, ਓਨਾ ਪਾਣੀ ਠੰਡਾ ਰਹੇਗਾ ਇਹਦੇ ਵਿੱਚ। ਇਸ ਕਰਕੇ ਬੇਹਾ ਪਾਣੀ ਪੀਆ ਕਰੋ, ਜਿੰਨਾ ਬੇਹਾ ਪਾਣੀ ਪੀਓਗੇ ਓਨਾ ਵਧੀਆ। ਕਈ ਲੋਕ ਤਾਜ਼ਾ ਭਰ ਲਾਂਗੇ, ਛੋਟਾ ਲੈ ਲਓ, ਤਾਜ਼ਾ ਭਰ ਤਾਜ਼ਾ ਪੀ ਲਾਂਗੇ, ਉਹਦਾ ਤੁਹਾਨੂੰ ਅਸਰ ਕੀ ਹੋਏਗਾ? ਉਹਦੇ ਫਿਰ ਗੋਲੀ ਖਾ ਲਈ ਕੈਲਸ਼ੀਅਮ ਦੀ, ਜਿੰਨਾ ਗੋਲੀ ਦਾ ਕੈਲਸ਼ੀਅਮ ਹੈਗਾ ਓਨਾ ਚਿਰ ਅਸਰ ਰਹੇਗਾ। ਇਹਦਾ ਕੈਲਸ਼ੀਅਮ ਸਦਾ ਬਹਾਰ ਹੈਗਾ। ਪਾਣੀ ਵੱਧ ਤੋਂ ਵੱਧ ਬੇਹਾ ਪਾਣੀ ਪੀਓ, ਦੋ ਦਿਨ ਦਾ ਪੀਓ, ਹੱਥ ਮਾਰ ਕੇ ਘੜੇ ਨੂੰ ਨਹੀਂ ਧੋਣਾ। ਸਭ ਤੋਂ ਬੈਸਟ ਹੈ ਲੋਕ ਹੱਥ ਮਾਰ ਕੇ ਧੋਂਦੇ, ਧੋਣਾ ਬਿਲਕੁਲ ਹੱਥ ਮਾਰ ਕੇ, ਨਾ ਅੰਦਰ ਹੱਥ ਮਾਰਨਾ ਨਾ ਬਾਹਰ ਹੱਥ ਮਾਰਨਾ, ਨਾ ਝਾੜੂ ਵਾਲਾ ਪਾਣੀ ਪਾਉਣਾ ਹੈ।
ਸਰਕਾਰੀ ਪਾਣੀ ਭਰਨਾ ਤੇ ਸਰਕਾਰੀ ਹੀ ਪਾਣੀ ਪੀਣਾ, ਫਿਰ ਤੰਦਰੁਸਤ ਰਹੋਗੇ ਤੁਸੀਂ।
ਘੜੇ ਦਾ ਇਤਿਹਾਸ ਬਹੁਤ ਪੁਰਾਣਾ, ਜੇ ਗੱਲ ਕਰੀਏ ਤਾਂ ਕਹਾਣੀਆਂ ਵੀ ਬਣੀਆਂ ਘੜਿਆਂ ਦੇ, ਮਗਰ ਜੇ ਪਹਿਲਾਂ ਗੱਲ ਕਰੀਏ ਤਾਂ ਪਹਿਲਾਂ ਘੜੇ ਕਿਸੇ ਹੋਰ ਤਰੀਕੇ ਨਾਲ ਹੁੰਦੇ ਸੀ, ਹੁਣ ਟੂਟੀਆਂ ਵੀ ਲੱਗ ਗਈਆਂ ਨੇ। ਅਸੀਂ ਤਸਵੀਰਾਂ ਵਿੱਚ ਜ਼ਰੂਰ ਕਹਾਂਗੇ ਤਸਵੀਰਾਂ ਦਿਖਾਉਣ ਕਿ ਘੜਿਆਂ ਦੇ ਉੱਤੇ ਜਿਹੜੀਆਂ ਟੂਟੀਆਂ ਲੱਗ ਗਈਆਂ, ਇਸ ਨੂੰ ਕਿਸ ਤਰ੍ਹਾਂ ਸੋਚ ਆਈ ਕਿ ਇਸ ਦੇ ਉੱਤੇ ਟੂਟੀਆਂ ਵੀ ਲੱਗਣੀਆਂ ਚਾਹੀਦੀਆਂ?
ਇਹ ਸੋਚ ਆਈ ਹੈ ਜੀ ਵੀ ਪਹਿਲੇ ਬੱਚੇ ਕਾਫੀ ਸਿਆਣੇ ਹੋ ਜਾਂਦੇ ਸੀ, ਪਿੰਡਾਂ ਵਾਲੇ ਬੱਚੇ ਆ ਵੀ ਘੜਾ ਥੱਲੇ ਰੱਖ ਦਿੰਦੇ ਸੀ, ਲੋਕੀ ਮੱਗੇ ਨਾਲ ਪਾਣੀ ਕੱਢਦੇ ਸੀ। ਅੱਜ ਕੱਲ੍ਹ ਲੋਕ ਰਸੋਈਆਂ 'ਚ ਵੀ ਬ- ਘੜੇ ਰੱਖਦੇ ਨੇ, ਰਸੋਈਆਂ ਦੇ ਬਾਅਦ ਫਿਰ ਬੱਚੇ ਆ ਜਾਂਦੇ, ਬੱਚੇ ਪਾਣੀ ਕੱਢਣਾ, ਘੜਾ ਹੀ ਡਿੱਗ ਪੈਂਦਾ। ਇਸ ਕਰਕੇ ਅਸੀਂ ਇਹਦੀ ਤਕਨੀਕ ਕੱਢੀ ਵੀ ਟੂਟੀ ਲਾ ਦਿਓ, ਕੋਈ ਚਾਹੇ ਬੱਚਾ ਦਸ ਸਾਲ ਦਾ ਵੀ ਹੈਗਾ, ਪਾਣੀ ਟੂਟੀ ਖੋਲ੍ਹ ਕੇ ਪਾ ਪਾ ਸਕਦਾ ਅਤੇ ਘੜਾ ਟੁੱਟੇਗਾ ਨਹੀਂ, ਘੜੇ ਦਾ ਕੋਈ ਨੁਕਸਾਨ ਨਹੀਂ ਹੈਗਾ। ਇਸ ਕਰਕੇ ਅਸੀਂ ਟੂਟੀਆਂ ਲਾਉਣੀਆਂ ਚਾਲੂ ਕੀਤੀਆਂ। ਇਹਨੂੰ ਕੋਈ ਨੁਕਸਾਨ ਨਹੀਂ ਹੁੰਦਾ। ਕਿਉਂ ਕਈ ਲੋਕ ਕਹਿੰਦੇ ਟੂਟੀ ਲੱਗੀ ਹੈ ਘੜੇ ਹੈ ਜੀ, ਕੋਈ ਬੈਨੀਫਿਟ ਹੋਏਗਾ, ਕੋਈ ਨੁਕਸਾਨ ਹੋਏਗਾ। ਜਾਂ ਜੇ ਕ ਟੂਟੀ ਲੱਗੀ ਹੈਗੀ ਤਾਂ ਮਿੱਟੀ ਦਾ ਪਾਣੀ ਵਿੱਚ ਦਸ ਘੰਟੇ ਰਾਤ ਨੂੰ ਰਹਿੰਦਾ, ਉਹਦਾ ਅਸਰ ਕੋਈ ਨਹੀਂ ਹੁੰਦਾ, ਉਹਦਾ ਅਸਰ ਪੂਰਾ ਹੈਗਾ। ਟੂਟੀ ਥਾਣੀ ਕੱਢੋ, ਪਾਣੀ ਪੀਓ, ਕੋਈ ਸਾਈਡ ਇਫੈਕਸ਼ਨ ਨਹੀਂ ਹੈਗਾ, ਤੱਤ ਪੂਰੇ ਮਿਲਦੇ ਮਿੱਟੀ ਦੇ ਵਿੱਚ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਲੋਕ ਦੂਰ ਰਹਿੰਦੇ ਨੇ ਜੇ ਘੜੇ ਦਾ ਪਾਣੀ ਪੀਣ ਦੇ?
ਸਭ ਤੋਂ ਪਹਿਲੇ ਪੇਟ। ਜੇ ਪੇਟ ਸਹੀ ਹੈ ਤਾਂ ਸਾਰੀਆਂ ਬਿਮਾਰੀਆਂ ਸਹੀ ਹੈ। ਜੇ ਪੇਟ ਹੀ ਮੋਟਾ ਹੋਈ ਗਿਆ ਤਾਂ ਕੋਈ ਬਿਮਾਰੀ ਸਹੀ ਨਹੀਂ ਹੋਣੀ, ਕਿਉਂ ਪੇਟ ਤੋਂ ਹੀ ਬਿਮਾਰੀਆਂ ਲੱਗਣੀਆਂ। ਖਾਂਦਾ ਪੀਤਾ ਸਾਰਾ ਪੇਟ 'ਚ ਜਾਣਾ, ਲੱਤਾਂ 'ਚ ਜਾਣਾ ਨਹੀਂ ਗਾ, ਜਾਣਾ ਪੇਟ 'ਚ ਹੈ। ਇਸ ਕਰਕੇ ਪੇਟ ਨੂੰ ਸਹੀ ਰੱਖੋ, ਸਭ ਤੋਂ ਸਹੀ ਰਹੋਗੇ ਤੁਸੀਂ।
ਇੱਕ ਬੋਤਲ ਵੀ ਦੇਖ ਰਹੇ ਹਾਂ, ਇਹ ਵੀ ਮਿੱਟੀ ਦੀ ਬਣੀ ਹੋਈ ਹੈ।
ਹਾਂਜੀ, ਇਹ ਪਿਓਰ ਮਿੱਟੀ ਦੀ ਬੋਤਲ ਹੈ ਜੀ। ਇਹ ਰਾ- ਇਹ ਰਾਜਕੋਟ ਤੋਂ ਬਣ ਕੇ ਆਉਂਦੀ ਹੈ, ਇਹ ਲੋਕਲ ਹੀ ਬਣ ਸਕਦੀ ਹੈ।
ਇਸ ਬਾਰੇ
ਇਹ ਮਿੱਟੀ ਇਸ ਤਰ੍ਹਾਂ ਦੀ ਹੈਗੀ ਹੈ, ਮਸ਼ੀਨਾਂ ਨਾਲ ਬਣਦੀ ਹੈ। ਕਈ ਕੋਲੋਂ ਕਹਿੰਦੇ ਪਾਲਿਸ਼ ਹੈਗੀ ਹੈ, ਇਹ ਪਾਲਿਸ਼ ਹੀ ਨਹੀਂ ਹੈਗੀ। ਬੋਤਲ ਬੜੀ ਬੈਸਟ ਹੈ। ਟੂਰਿਸਟ ਖੜਨਾ ਹੋਵੇ ਕਿਸੇ ਨੇ ਜਾਂ ਪਾਣੀ ਪੀਣਾ ਹੋਵੇ ਬੋਤਲ, ਜਾਂ ਟ੍ਰੇਨ 'ਚ ਸਫ਼ਰ ਕਰਨਾ ਹੋਏ, ਮਿੱਟੀ ਦੇ ਘੜੇ ਦਾ ਪਾਣੀ ਇਹ 'ਚ ਭਰ ਕੇ ਲੈ ਜਾਓ, ਠੰਡਾ ਰਹੇਗਾ ਔਰ ਪਾਣੀ ਦਾ ਟੇਸਟ ਵੀ ਬਹੁਤ ਸ਼ੀਤਲ ਆਉਂਦਾ, ਠੰਡਾ ਪਾਣੀ ਦਿੰਦਾ। ਇਸ ਕਰਕੇ ਲੋਕੀ ਬੋਤਲਾਂ ਖੜਦੇ ਸਾਡੇ ਕੋਲ ਆ ਕੇ ਕਾਫੀ।
ਜਿਹੜੇ ਜਾਗਰੂਕ ਨਹੀਂ ਆ ਲੋਕ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ?
ਖਾਸ ਕਰਕੇ ਸਾਰੇ ਅੰਮ੍ਰਿਤਸਰ ਦੇ ਪੂਰੇ ਦੇਸ਼ ਵਾਸੀਆਂ ਨੂੰ ਮੈਂ ਕਹਿੰਦਾ, ਜਿੱਥੇ ਜਿੱਥੇ ਮੇਰਾ ਚੈਨਲ ਘੁੰਮੇਗਾ, ਜਿੱਥੇ ਇਹ ਚੀਜ਼ਾਂ ਜਾਣਗੀਆਂ, ਵੀ ਭਾਜੀ ਵੱਧ ਤੋਂ ਵੱਧ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਕਰਿਆ ਕਰੋ, ਤੰਦਰੁਸਤ ਰਹੋਗੇ, ਤੁਹਾਡੀ ਸਿਹਤ ਵਧੇਗੀ, ਉਮਰ ਵਧੇਗੀ। ਕੋਸ਼ਿਸ਼ ਕਰਿਆ ਕਰੋ, ਕਾਲੇ ਛੋਲੇ ਜਿਹੜੇ ਹੁੰਦੇ ਨੇ, ਕਾਲੇ ਛੋਲੇ, ਜੇ ਘੋੜਾ ਖਾ ਛੋਲਿਆਂ ਦੀ ਦਾਲ ਖਾ ਕੇ ਭੱਜ ਸਕਦਾ ਨਾ, ਬੰਦਾ ਵੀ ਭੱਜ ਸਕਦਾ, ਬੰਦਾ ਥੱਕਦਾ ਨਹੀਂ ਹੈ ਜਾਂ ਘੋੜਾ ਵੀ ਥੱਕਦਾ ਨਹੀਂ। ਇਸ ਕਰਕੇ ਛੋਲੇ, ਕਾਲੇ ਛੋਲੇ ਭਿਉਂ ਕੇ ਖਾਇਆ ਕਰੋ, ਰਾਤ ਨੂੰ ਗਿਰੀਆਂ ਭਿਉਂ ਕੇ ਖਾਇਆ ਕਰੋ, ਤੰਦਰੁਸਤ ਰਹੋਗੇ, ਕੋਈ ਬਿਮਾਰੀ ਨਹੀਂ। ਜੇ ਖੂਨ ਸਾਫ਼ ਰਹੇਗਾ ਤਾਂ ਸਾਰੀਆਂ ਬਿਮਾਰੀਆਂ ਸਾਫ਼ ਰਹਿਣਗੀਆਂ। ਮਿੱਟੀ ਦੇ ਭਾਂਡੇ ਦਹੀਂ ਜਮਾਏ ਖਾਓ, ਇਹ 'ਚ ਲੱਸੀ ਬਣਾ ਕੇ ਪੀਓ, ਤੰਦਰੁਸਤ ਰਹੋ, ਕਦੀ ਲੀਵਰ ਨੂੰ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ ਕਦੀ ਵੀ।
ਸ਼ੁਕਰੀਆ ਜੀ। ਇਹ ਸਨ ਦੁਕਾਨਦਾਰ ਜਿਨ੍ਹਾਂ ਵੱਲੋਂ ਖਾਸਾ ਜਾਣਕਾਰੀ ਦਿੱਤੀ ਗਈ ਹੈ ਕਿ ਘੜੇ ਦੇ ਪਾਣੀ ਦੇ ਕਿੰਨੇ ਫਾਇਦੇ ਹੁੰਦੇ ਨੇ, ਤੇ ਇੱਕ ਖਾਸ ਗੱਲ ਉਹਨਾਂ ਵੱਲੋਂ ਕਹੀ ਗਈ ਹੈ ਕਿ ਜੇਕਰ ਤੁਸੀਂ ਘੜੇ ਦਾ ਪਾਣੀ ਪੀਂਦੇ ਹੋ ਤਾਂ ਤੁਹਾਨੂੰ ਮੋਟਾਪਾ ਨਹੀਂ ਆਵੇਗਾ, ਕਿਉਂਕਿ ਸਭ ਦੀ ਵੱਡੀ ਗੱਲ ਆ, ਲੋਕ ਜਿੰਮ ਜਾਂਦੇ ਨੇ, ਵੱਖੋ ਵੱਖਰੀਆਂ ਐਕਸਰਸਾਈਜ਼ ਕਰਦੇ ਨੇ ਜਿਹੜੇ ਕਿ ਮੋਟਾਪੇ ਤੋਂ ਦੂਰ ਰਹਿ ਸਕਣ, ਮਗਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਘੜੇ ਦਾ ਪਾਣੀ ਹੈ ਕਦੀ ਮੋਟਾਪਾ ਨਹੀਂ ਆਉਣ ਦਿੰਦਾ। ਇਹ ਸਭ ਨਾਲੋਂ ਵੱਡੀ ਗੱਲ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, The Summer News, Amritsar.